ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਤਿਹਾਸਿਕ ਪਿੰਡ ਗਹਿਲ ਵਿਖੇ SGPC ਦੇ ਪ੍ਰਬੰਧ ਹੇਠ ਚੱਲ ਰਹੇ ਇਤਿਹਾਸਿਕ ਗੁਰਦੁਆਰਾ ਭਗਤੂਆਣਾ ਸਾਹਿਬ ਅੰਦਰ ਸਵੇਰੇ ਬਜ਼ੁਰਗ ਵਿਅਕਤੀ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦ ਉਕਤ ਵਿਅਕਤੀ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਰੁਮਾਲਾ ਸਾਹਿਬ ਉਤਾਰਿਆ ਗਿਆ ਤਾਂ ਦਰਬਾਰ ਹਾਲ ਅੰਦਰ ਬੈਠੇ ਸੇਵਾਦਾਰਾਂ ਵੱਲੋਂ ਲਲਕਾਰਾ ਮਾਰ ਕੇ ਰੋਕ ਦਿੱਤਾ ਗਿਆ। ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਨੂੰ ਤੁਰੰਤ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਘਟਨਾ ਸਥਾਨ ਤੇ ਪਹੁੰਚੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ, SGPC ਦੇ ਅੰਤਰਿਮ ਕਮੇਟੀ ਦੇ ਮੈਂਬਰ ਪਰਮਜੀਤ ਸਿੰਘ ਖਾਲਸਾ ਤੇ SGPC ਮੈਂਬਰ ਬਲਦੇਵ ਸਿੰਘ ਪਹੁੰਚੇ, ਜਿਨ੍ਹਾਂ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ ਪੁਲਿਸ ਪ੍ਰਸ਼ਾਸਨ ਤੋਂ ਮੁਲਜ਼ਮ ਵਿਰੁੱਧ ਸਖਤ ਕਾਰਵਾਈ ਦੀ ਮੰਗ ਕਰ ਦਿੱਤੀ ਹੈ। ਟੇਕ ਸਿੰਘ ਧਨੌਲਾ ਨੇ ਕਿਹਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ ਅਤੇ ਮੁਲਜ਼ਮ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ SGPC ਨੂੰ ਇਸ ਕੇਸ ਦੀ ਪੈਰਵੀ ਕਰਨ ਦੇ ਆਦੇਸ਼ ਦਿੱਤੇ ਨੇ ਤੇ ਘਟਨਾ ਸਥਾਨ ਤੇ ਪਹੁੰਚੇ DSP Mahal Kalan ਨੇ ਕਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਚਾ ਰਿਹਾ ਹੈ, ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ, ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਸ ਮੌਕੇ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਨੇ ਕਿਹਾ ਹੈ ਕਿ ਪਿੰਡ ਗਹਿਲ ਵਿਖੇ ਬੜੀ ਹੀ ਦੁਖਦਾਈ ਘਟਨਾ ਵਾਪਰਨ ਤੋਂ ਬਚਾ ਰਿਹਾ ਹੈ, ਜਿੱਥੇ ਇੱਕ ਸੱਜਣ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਗੁਰਦੁਆਰਾ ਦੇ ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਮੌਕੇ ਤੇ ਹਾਜ਼ਰ ਸੇਵਾਦਾਰ ਦੇ ਵੱਲੋਂ ਰੋਕ ਲਿਆ ਗਿਆ ਤੇ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਅੱਗੇ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅੱਜ ਭਗਤੂਆਣਾ ਸਾਹਿਬ ਕਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰ ਚੁਫੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ, ਉਹ ਕਈ ਦਿਨਾਂ ਦਾ ਇਸੇ ਤਾਂ ਸੀ ਵੀ ਕਿਤੇ ਟਾਈਮ ਲੱਗੇ ਉਸ ਦਾ, ਤੇ ਅੱਜ ਉਸ ਦਾ ਪਾਪੀ ਦਾ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਜਾ ਕੇ ਰਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜ੍ਹਿਆ ਤੇ ਉਹਦੇ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਅਵਗਿਆ ਕੀਤੀ ਆ, ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਬਚਾ ਲਿਆ। ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ 'ਤੇ ਕਿਹੜਾ ਫੜਿਆ ਗਿਆ, ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ। ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ 'ਤੇ ਕਿਹੜੀ ਬੇਅਦਬੀ ਹੋ ਰਹੀ ਆ, ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨੇ, ਕਿਹਦਾ ਹੱਥ ਆ, ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਥਾਂ ਥਾਂ 'ਤੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਸਾਰੀ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਰਬਾਰ ਸਾਹਿਬਾਂ 'ਚ ਪਹਿਰੇ ਵਧਾਓ। ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦਾ ਕਿਹੜਾ ਸਾਨੂੰ ਚੋਰ ਆ ਮਗਰਲਾ ਕਿਹੜੇ ਨੇ ਕਰਾਇਆ, ਜੇ ਕੋਈ ਵੀ ਏਜੰਸੀ ਆ ਉਹ ਨੰਗੀ ਕੀਤੀ ਜਾਵੇ।
ਜਥੇਦਾਰ ਜੀ, 2015 ਦੇ ਵਿੱਚ 1 ਜੂਨ ਅੱਜ ਦਾ ਦਿਨ ਹੀ ਸੀ, ਉਦੋਂ ਤੋਂ ਲੈ ਕੇ ਇਹ ਘਟਨਾਕ੍ਰਮ ਸ਼ੁਰੂ ਹੋਇਆ। ਲਗਾਤਾਰ ਕਾਨੂੰਨ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਕਿਹੜੇ ਜੂਨ 84 ਆ ਨਾ, ਅੱਜ ਉਹ ਦਿਨ ਆ ਕਿਹੜਾ ਏਜੰਸੀਆਂ ਉਹਨਾਂ ਦਿਨਾਂ ਤੇ ਰੌਲੇ ਪਵਾਉਂਦੀਆਂ ਹੁੰਦੀਆਂ ਨਾ। ਇਸ ਕਰਕੇ ਮੈਂ ਇਹ ਗਾਹਾਂ ਕੁਛ ਕਹਿਣਾ ਨਹੀਂ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਅੱਜ ਇੱਥੇ ਅਵਗਿਆ ਕੀਤੀ ਹੈ ਕਿਹੜੇ ਪਾਪੀ ਨੇ, ਉਸ ਤੇ ਬਣਦੀ ਕਾਰਵਾਈ ਹੋਊਗੀ। ਤੇ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਆਦੇਸ਼ ਦਿੱਤਾ ਵੀ ਅਸੀਂ ਮਗਰ ਨਹੀਂ ਹਟਣਾ।
ਕੌਣ ਵਿਅਕਤੀ ਸੀ, ਕੋਈ ਪਤਾ ਲੱਗਿਆ ਜੀ ਕੌਣ?
ਉਹ ਇੱਥੋਂ ਦਾ ਆਪਣਾ ਕੀ ਆ ਪਿੰਡ ਹੈਗਾ ਮੂਮ ਦਾ ਹੈਗਾ, ਉਹ ਪਹਿਲਾਂ ਵੀ 2-3 ਦਿਨਾਂ ਦਾ ਇੱਥੇ ਗੇੜੇ ਕੱਢ ਰਿਹਾ ਸੀਗਾ, ਉਹ ਮੱਥ ਕੇ ਕੀਤੀ ਇਹ ਬੇਅਦਬੀ। ਇਸ ਕਰਕੇ ਬਣਦੀ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਕੋਈ ਜਾਂਚ ਵੀ ਕੀਤੀ ਜਾਵੇਗੀ ਜੇ ਗੁਰੂ?
ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਜਾਂਚ ਟੀਮ ਆ ਕਿਹੜੀ ਧਾਮੀ ਸਾਹਿਬ ਨੇ ਭੇਜਤੀ, ਉਹ ਚਾਰ ਚੁਫੇਰੇ ਕਿੱਥੋਂ ਵੀ ਸਾਨੂੰ ਪਤਾ ਲੱਗਿਆ। ਦੇਖੋ ਸਰਕਾਰਾਂ ਵੀ ਜਾਂਚ ਸਾਹਿਬ ਦੀਆਂ ਕਰਨਗੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕਿਹੜੇ ਕਾਰਜਕਾਰਨੀ ਮੈਂਬਰ ਸਾਡੇ ਪਰਮਜੀਤ ਸਿੰਘ ਖਾਲਸਾ ਤੇ ਬਲਦੇਵ ਸਿੰਘ ਜੀ ਚੁੰਗਾ ਸਾਹਿਬ ਤੇ ਸਾਡੇ ਇੱਥੋਂ ਦੇ ਮੈਨੇਜਰ ਤੇ ਇੱਥੋਂ ਦੀ ਸਾਰੀ ਕਿੰਨੇ ਮਤਲਬ ਪਿੰਡ ਵਾਲੇ, ਮੈਂ ਸੰਗਤ ਦਾ ਵੀ ਧੰਨਵਾਦ ਕਰਦਾ।
ਬਾਕੀ ਵੀ ਗੁਰੂ ਘਰ 'ਚ ਸੇਵਾਦਾਰ ਵਧਾਏ ਜਾਣਗੇ ਜੀ।
ਉਹ ਤਾਂ ਵਧਾਤੇ, ਉਹ ਤਾਂ ਹੁਣੀ ਵਧਾਤੇ ਸੇਵਾਦਾਰ ਤਾਂ। ਤੇ ਪਿੰਡ ਦਾ ਵੀ ਮੈਂ ਧੰਨਵਾਦ ਕਰਦਾ ਕਿਹੜਾ ਪਿੰਡ ਨੇ ਵੀ ਸਾਨੂੰ ਸਹਿਯੋਗ ਬੜਾ ਦਿੱਤਾ, ਹੁਣ ਵੀ ਸਾਰਾ ਨਗਰ ਇੱਥੇ ਖੜ੍ਹਾ ਹੈਗਾ। ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਖਾਲਸਾ ਜੀ ਦਾ ਵੀ ਧੰਨਵਾਦ ਕਰਦਾ, ਚੁੰਗਾ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਹੜਾ ਤੁਸੀਂ ਮਿੰਟੋ ਮਿੰਟ ਇੱਥੇ ਆ ਗਏ, ਤੁਹਾਡਾ ਵੀ ਬਹੁਤ ਧੰਨਵਾਦ। ਪਰ ਮੈਂ ਪ੍ਰਸ਼ਾਸਨ ਨੂੰ ਫਿਰ ਕਹਿਣਾ ਵੀ ਬਣਦੀ ਕਾਰਵਾਈ ਚੋਂ ਇਹ ਬੰਦਾ ਬਚਣਾ ਨਹੀਂ ਚਾਹੀਦਾ।
ਇਹਦੇ ਵਿੱਚ ਇੱਕ ਸੱਜਣ ਸਿੰਘ ਆਦਮੀ ਹੈ, ਅਰਾਊਂਡ 65-70 ਸਾਲ ਦੀ ਉਮਰ ਆ ਉਹਦੀ। ਤੇ ਉਹ ਬੰਦਾ ਇੱਥੇ ਆਇਆ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਉਹਦੇ ਵਿੱਚ, ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਬੀੜ ਸਾਹਿਬ ਤੇ, ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਪਰਿਕਰਮਾ ਕਰਕੇ ਉਹ ਪਿੱਛੇ ਹੀ ਸੀਸ ਨਿਵਾ ਕੇ ਸਤਿਕਾਰ ਦਿੰਦੇ ਆ, ਤੇ ਉਹ ਪੌੜੀ ਚੜ੍ਹ ਗਿਆ। ਉਹਨੇ ਉਹ ਰੁਮਾਲਾ ਸਾਹਿਬ ਨਾਲ, ਤੇ ਇਹਦਾ ਮੀਨਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮੁਲਾਜ਼ਮ ਸੀ, ਚਾਹੇ ਉਹਦੀ ਡਿਊਟੀ ਸੀ ਕੜਾਹ 'ਤੇ ਜਾਂ ਡਿਊਟੀ ਸੀ, ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ। ਤੇ ਉਹਦੇ ਵਿੱਚ ਹੁਣ ਆਹ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਹੈ ਕਿ ਬਈ ਇਹਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ। ਤੋ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਹੈ, ਤੁਸੀਂ ਵੀ ਦੇਖੀ ਹੋਣੀ ਹੈ, ਤੇ ਮੈਂ ਕਰ ਰਿਹਾ ਵੈਰੀਫਾਈ, ਜਿੱਦਾਂ ਦੀ ਕਾਰਵਾਈ ਹੋਊਗੀ ਕਰਾਂਗੇ।
ਬੰਦਾ ਹਿਰਾਸਤ ਵਿੱਚ ਲੈ ਲਿਆ ਜੀ?
ਬੰਦਾ ਜਿਹੜਾ ਹੈ ਉਹ ਰਾਉਂਡ ਅਪ ਕੀਤਾ ਹੋਇਆ ਸੀ, ਇਹਨਾਂ ਨੇ ਦਿੱਤਾ ਸੀ।
ਸਰ, ਗੁਰੂ ਗ੍ਰੰਥ ਸਾਹਿਬ ਦੇ ਕੋਈ ਅੰਗ ਤਾਂ ਨਹੀਂ ਪਾੜੇ ਗਏ ਸਰ?
ਨਹੀਂ, ਬੇਅਦਬੀ ਕੋਈ ਨਹੀਂ ਹੋਈ ਹੈ। ਸਪਸ਼ਟ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਆ, ਉਹ ਬੇਅਦਬੀ ਨਹੀਂ ਹੋਈ ਹੈ। ਜਿਹੜਾ ਉਸ ਦਾ ਐਕਟ ਹੈ, ਰੁਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਦੇ ਜਿਹੜੇ ਹੈ ਸਰੂਪ ਤੇ ਸੀਸ ਨਿਵਾਉਣ ਦਾ, ਉਹ ਐਕਟ ਜਿਹੜਾ ਹੈ ਸਸਪੀਸ਼ੀਅਸ ਹੈ। ਸੋ ਦੋ ਕੁਛ ਐਪਰੀਹੈਂਸ਼ਨਸ ਨੇ ਇਹਨਾਂ ਦੀਆਂ, ਉਹ ਕਲੀਅਰ ਹੋ ਜਾਣਗੀਆਂ, ਕੋਈ ਗੱਲ ਨਹੀਂ। ਮੈਂ ਹੁਣ ਇੱਥੇ ਵੈਰੀਫਾਈ ਕਰਦੇ ਹਾਂ।
ਸਰ, ਜਥੇਦਾਰ ਸਾਹਿਬ ਵੀ ਆਏ ਨੇ।
ਮੇਰੀ ਗੱਲ ਕਲੀਅਰ ਹੈ, ਜਥੇਦਾਰ ਸਾਹਿਬ ਵੀ ਆਏ ਸੀਗੇ, ਸਪਸ਼ਟ ਹੈ ਕਿ ਕੋਈ ਬੇਅਦਬੀ ਨਹੀਂ ਹੋਈ।
ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਠੀਕ ਹੈ ਜੀ। ਕਾਰਵਾਈ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ, ਜੋ ਔਨ ਮੈਰਿਟ ਹੋਏਗਾ ਅਸੀਂ ਉਹ ਕਰਾਂਗੇ।
ਮਤਲਬ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਪਿੱਛੇ ਜਿਹੜੀ ਜਾਂਚ ਕੀਤੀ ਜਾਵੇ, ਕੌਣ ਸੀ ਬੰਦਾ, ਇਹ ਵੀ ਕੀਤੀ।
ਉਹ ਦੇਖੋ, ਜਦੋਂ ਪਰਚਾ ਜੇ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਹੋਏਗੀ, ਉਹ ਤਾਂ ਓਬਵੀਅਸ ਹੀ ਹੈ। ਸੋ ਬੈਕਵਰਡ ਲਿੰਕਿੰਗ, ਫਾਰਵਰਡ ਲਿੰਕਿੰਗ, ਉਹ ਤਾਂ ਸਾਰੇ ਹੋਣਗੇ ਹੀ ਕਲੀਅਰ। ਬਟ ਜਥੇਦਾਰ ਸਾਹਿਬ ਨੂੰ ਜਿਹੜੇ ਸੀਗੇ ਉਹ ਆਏ ਸੀਗੇ। ਚਲੋ ਇਹ ਮੁੱਦਾ ਜਿਹੜਾ ਹੈ, ਮੈਂ ਤਾਂ ਹੀ ਇੱਥੇ ਆਇਆ ਸੀਗਾ ਵੀ ਇਹ ਮੁੱਦੇ ਨੂੰ ਆਪਾਂ ਕੋਈ ਹੋਰ ਰੰਗਤ ਨਾ ਮਿਲ ਜਾਵੇ, ਇਸ ਲਈ ਜਥੇਦਾਰ ਸਾਹਿਬ ਵੀ ਆਪਣਾ ਸੰਤੁਸ਼ਟ ਹੋ ਗਏ ਨੇ। ਪੰਚਾਇਤ ਆਈ ਹੈ, ਮੈਂ ਪੰਚਾਇਤ ਨਾਲ ਵੀ ਗੱਲ ਕਰ ਰਿਹਾ ਹਾਂ। ਸੋ ਕਿਸੇ ਦਾ ਕੋਈ ਉਹ ਨਹੀਂ, ਪਾਰਸ਼ੈਲਿਟੀ ਕੋਈ ਨਹੀਂ, ਮੈਰਿਟ ਤੇ ਸਿਵਾ।
ਠੀਕ ਹੈ ਜੀ।